ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡਾ ਪੰਜਾਬ ਨਿਊਜ਼ ਚੈਨਲ ਤੇ ਮੈਂ ਮਲਕੀਤ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਸਰਕਾਰੀ ਦਫ਼ਤਰ ਬਿਜਲੀ ਦੇ ਸਭ ਤੋਂ ਵੱਡੇ ਕਰਜ਼ਦਾਰ। ਲੁਧਿਆਣਾ ਦੇ ਕਈ ਸਰਕਾਰੀ ਵਿਭਾਗ ਪਾਵਰਕਾਮ ਦੇ ਸਭ ਤੋਂ ਵੱਡੇ ਡਿਫਾਲਟਰ ਬਣੇ ਹੋਏ ਹਨ, ਜਿਨ੍ਹਾਂ ਦੇ 302 ਕਰੋੜ ਰੁਪਏ ਤੋਂ ਵੱਧ ਬਕਾਇਆ ਹੈ। ਆਮ ਜਨਤਾ ਤੋਂ 10-20 ਹਜ਼ਾਰ ਲਈ ਤੁਰੰਤ ਕੁਨੈਕਸ਼ਨ ਕੱਟ ਦੇਣ ਵਾਲੇ ਅਧਿਕਾਰੀ ਸਰਕਾਰੀ ਦਫ਼ਤਰਾਂ ਦੀ ਕਰੋੜਾਂ ਦੀ ਬਕਾਇਆ ਰਾਸ਼ੀ ਤੇ ਕਾਰਵਾਈ ਨਹੀਂ ਕਰ ਰਹੇ। ਪਾਵਰਕਾਮ ਦਾ ਕਹਿਣਾ ਹੈ ਕਿ ਇਹ ਦਫ਼ਤਰ ਐਮਰਜੈਂਸੀ ਸੇਵਾਵਾਂ ਚਲਾਉਂਦੇ ਹਨ, ਇਸ ਲਈ ਕੁਨੈਕਸ਼ਨ ਨਹੀਂ ਕੱਟ ਸਕਦੇ। ਇਸ ਦੋਹਰੇ ਮਾਪਦੰਡ ਕਾਰਨ ਆਮ ਲੋਕ ਔਖੇ ਵਿੱਚ ਹਨ। 40 ਲੱਖ ਪਰਿਵਾਰਾਂ ਨੂੰ ਮੁਫ਼ਤ ਕਣਕ, ਸ਼ੇਫਾਲੀ ਚੋਪੜਾ ਦੀ ਟੀਮ ਦਾ ਰਿਕਾਰਡ। ਪੰਜਾਬ ਦੇ 40 ਲੱਖ ਰਾਸ਼ਨ ਕਾਰਡ ਧਾਰਕ ਪਰਿਵਾਰਾਂ ਨੂੰ ਅਕਤੂਬਰ ਤੋਂ ਦਸੰਬਰ ਤੱਕ ਹਰ ਮੈਂਬਰ ਨੂੰ 15 ਕਿਲੋ ਮੁਫ਼ਤ ਕਣਕ ਵੰਡਣਾ ਤੇਜ਼ੀ ਨਾਲ ਚੱਲ ਰਿਹਾ ਹੈ। ਲੁਧਿਆਣਾ ਈਸਟ ਸਰਕਲ ਦੀ ਕੰਟਰੋਲਰ ਸ਼ੇਫਾਲੀ ਚੋਪੜਾ ਦੀ ਅਗਵਾਈ ਹੇਠ ਇਹ ਸਰਕਲ ਮੁੜ ਰਾਜ ਵਿੱਚ ਪਹਿਲੇ ਨੰਬਰ ਤੇ ਹੈ। ਉਨ੍ਹਾਂ ਨੇ ਲੋਕਾਂ ਨੂੰ ਪੂਰਾ ਹੱਕ ਲੈਣ, ਧੋਖਾਧੜੀ ਦੀ ਸ਼ਿਕਾਇਤ ਕਰਨ ਅਤੇ ਮੁਫ਼ਤ ਈ-ਕੇਵਾਈਸੀ ਜ਼ਰੂਰ ਕਰਵਾਉਣ ਦੀ ਅਪੀਲ ਕੀਤੀ ਹੈ। ਪਿੰਡ ਦਾਖਾ ਵਿੱਚ ਸਰਕਾਰੀ ਸਕੂਲ ਦੀ ਇਮਾਰਤ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਰਿਹੈਬ ਸੈਂਟਰ ਤੇ ਪੁਲਿਸ ਤੇ ਸਿਹਤ ਵਿਭਾਗ ਨੇ ਛਾਪਾ ਮਾਰ ਕੇ 25 ਮਰੀਜ਼ਾਂ ਨੂੰ ਬੰਦ ਕਮਰੇ ਤੋਂ ਬਚਾਇਆ। ਮਰੀਜ਼ਾਂ ਨੂੰ ਗੰਦੇ ਹਾਲਾਤਾਂ ਵਿੱਚ ਤਾੜਿਆ ਗਿਆ ਸੀ ਅਤੇ ਕੋਈ ਦਵਾਈ ਜਾਂ ਖਾਣਾ ਨਹੀਂ ਮਿਲ ਰਿਹਾ ਸੀ। ਮੈਡੀਕਲ ਰਿਪੋਰਟ ਦੇ ਆਧਾਰ ਤੇ ਕੇਸ ਦਰਜ ਹੋ ਗਿਆ ਹੈ ਅਤੇ ਦੋਸ਼ੀਆਂ ਨੂੰ ਜਲਦੀ ਗ੍ਰਿਫ਼ਤਾਰ ਕੀਤਾ ਜਾਵੇਗਾ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਾ ਛੱਡੋ, ਪਰ ਸਿਰਫ਼ ਮਾਨਤਾ ਪ੍ਰਾਪਤ ਸੈਂਟਰਾਂ ਵਿੱਚ ਹੀ ਜਾਓ। ਪਾਵਰਕਾਮ ਬੰਗਾ ਵੱਲੋਂ 220 ਕੇਵੀ ਸਬ ਸਟੇਸ਼ਨ ਦੀ ਜ਼ਰੂਰੀ ਮੁਰੰਮਤ ਕਾਰਨ 26 ਨਵੰਬਰ ਨੂੰ ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ 11 ਕੇਵੀ ਫੀਡਰ ਨੰਬਰ 3 ਦੀ ਬਿਜਲੀ ਬੰਦ ਰਹੇਗੀ। ਇਸ ਨਾਲ ਪਿੰਡ ਜਿੰਦੋਵਾਲ, ਸ੍ਰੀ ਗੁਰੂ ਨਾਨਕ ਨਗਰ, ਨਵਾਂ ਸ਼ਹਿਰ ਰੋਡ, ਚਰਨ ਕਮਲ road, railway road, Preet Nagar, MC colony, new Gandhi Nagar ਅਤੇ ਨਾਲ ਲੱਗਦੇ ਇਲਾਕਿਆਂ ਦੀ ਸਪਲਾਈ ਪ੍ਰਭਾਵਿਤ ਹੋਵੇਗੀ। ਬਾਲੀਵੁੱਡ ਦੇ ਸਦਾਬਹਾਰ ਸੁਪਰਸਟਾਰ ਧਰਮਿੰਦਰ ਦੇ ਦੇਹਾਂਤ ਨਾਲ ਫਗਵਾੜਾ ਸਮੇਤ ਦੁਨੀਆ ਭਰ ਵਿੱਚ ਸੋਗ ਹੈ। ਫਗਵਾੜੇ ਨਾਲ ਉਹਨਾਂ ਦਾ ਜਜ਼ਬਾਤੀ ਰਿਸ਼ਤਾ ਗਹਿਰਾ ਸੀ। ਉਹ ਇਸ ਨੂੰ ਮਾਂ ਦੀ ਗੋਦ ਵਰਗਾ ਸਨਮਾਨ ਦਿੰਦੇ ਸਨ। ਪੰਜਾਬ ਕੇਸਰੀ ਦੇ ਉਹ ਨਿਯਮਿਤ ਪਾਠਕ ਸਨ ਅਤੇ ਚੋਪੜਾ ਪਰਿਵਾਰ ਨਾਲ ਖਾਸ ਲਗਾਵ ਰੱਖਦੇ ਸਨ। ਧਰਮਿੰਦਰ ਦੀਆਂ ਦੋ ਵੱਡੀਆਂ ਚਾਹਤਾਂ, ਸ਼ਹੀਦ ਪਰਿਵਾਰ ਫੰਡ ਸਮਾਗਮ ਵਿੱਚ ਪੁੱਤਰਾਂ ਨਾਲ ਸ਼ਿਰਕਤ ਅਤੇ ਫਿਲਮ ਵਿੱਚ ਪੱਤਰਕਾਰ ਦਾ ਰੋਲ, ਅਧੂਰਾ ਰਹਿ ਗਿਆ।